ਪ੍ਰਤਾਪ ਬਾਜਵਾ ਆਪਣੇ ਟਵੀਟ ਵਿੱਚ ਲਿਖਦੇ ਨੇ ਕਿ "He took one of ours, they took two of his." ਕਹਿੰਦੇ ਕਿ ਸਾਡਾ ਉਹਨੇ ਇੱਕ ਬੰਦਾ ਲਿਆ ਤੇ ਉਹ ਉਸ ਦੇ ਦੋ ਬੰਦੇ ਲੈ ਗਏ। ਭਗਵੰਤ ਮਾਨ ਜੀ, ਤੁਹਾਨੂੰ ਸਾਡੇ ਰਾਹ ਵਿੱਚ ਜਿਹੜਾ ਟੋਆ ਪੁੱਟਿਆ ਸੀ, ਹੁਣ ਤੁਸੀਂ ਖੁਦ ਉਸ ਖੂਹ ਵਿੱਚ ਮੂਧੇ ਮੂੰਹ ਜਾ ਡਿੱਗੇ ਹੋ। ਆਪਣੇ ਟਵੀਟ ਦੇ ਵਿੱਚ ਸਾਫ਼ ਲਿਖਿਆ ਕਿ ਜਿਹੜਾ ਟੋਆ ਸਾਡੇ ਵਾਸਤੇ ਪੁੱਟਿਆ ਗਿਆ ਸੀ, ਉਸ ਦੇ ਵਿੱਚ ਹੀ ਤੁਸੀਂ ਮੂਧੇ ਮੂੰਹ ਡਿੱਗ ਪਏ ਹੋ। ਟੋਆ ਕਿਹੜਾ ਗੱਡਿਆ ਸੀ? ਉਹ ਡਾਕਟਰ ਰਾਜਕੁਮਾਰ ਚੱਬੇਵਾਲ ਸੀ। ਡਾਕਟਰ ਰਾਜਕੁਮਾਰ ਚੱਬੇਵਾਲ, ਜਿਹੜੇ ਹੁਸ਼ਿਆਰਪੁਰ ਦੇ ਚੱਬੇਵਾਲ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਕਰ ਲਏ ਜਾਂਦੇ ਨੇ, ਮੌਜੂਦਾ ਐਮਐਲਏ ਹੁੰਦੇ ਨੇ, ਉਹਨਾਂ ਨੂੰ ਆਪਣੀ ਪਾਰਟੀ 'ਚ ਸ਼ਾਮਲ ਕਰ ਲਿਆ ਜਾਂਦਾ ਹੈ। ਚਰਚਾਵਾਂ ਕਹਿੰਦੀਆਂ ਨੇ ਕਿ ਉਹਨਾਂ ਨੂੰ ਵਿਜੀਲੈਂਸ ਦਾ ਡਰਾਵਾ ਦੇ ਦਿੱਤਾ ਗਿਆ। ਹਾਲਾਂਕਿ ਇਹ ਕਹਿਣ ਸੁਣਨ ਦੀਆਂ ਗੱਲਾਂ ਨੇ, ਉਹ ਇੱਕ ਅਲੱਗਾ ਟੌਪਿਕ ਹੈ। ਪਰ ਦੂਜੇ ਪਾਸੇ ਜੇ ਗੱਲ ਕੀਤੀ ਜਾਵੇ ਤਾਂ ਫਿਲਹਾਲ ਹੁਣ ਕਾਂਗਰਸ ਪਾਰਟੀ ਗਿਣ ਗਿਣ ਕੇ ਸੁਣਾਉਂਦੀ ਨਜ਼ਰ ਆ ਰਹੀ ਹੈ, ਗਿਣ ਗਿਣ ਕੇ ਬਦਲੇ ਲੈਂਦੀ ਨਜ਼ਰ ਆ ਰਹੀ ਹੈ। ਜੋ ਕੁਝ ਹਾਲ ਹੀ ਦੇ ਵਿੱਚ ਵਾਪਰਿਆ, ਸੁਸ਼ੀਲ ਕੁਮਾਰ ਰਿੰਕੂ, ਸ਼ੀਤਲ ਅੰਗੁਰਾਲ ਆਮ ਆਦਮੀ ਪਾਰਟੀ ਨੂੰ ਟਾਟਾ ਬਾਏ ਬਾਏ ਕਰ ਗਏ, ਉਸ ਉੱਤੇ ਕਾਂਗਰਸ ਪਾਰਟੀ ਦਾ ਪ੍ਰਤੀਕਰਮ ਜਿਹੜਾ ਉਹ ਸੁਣਨ ਵਾਲਾ ਸੀ। ਕਾਂਗਰਸ ਪਾਰਟੀ ਨੇ ਵੀ ਆਪਣੀ ਪੂਰੀ ਭੜਾਸ ਕੱਢੀ, ਪਰ ਲੀਡਰ ਆਪੋਜੀਸ਼ਨ ਨੇ ਮਹਿਜ਼ ਘੱਟ ਸ਼ਬਦਾਂ ਦੇ ਵਿੱਚ ਬਹੁਤ ਵੱਡੀ ਗੱਲ ਸੀਐਮ ਭਗਵੰਤ ਮਾਨ ਨੂੰ ਸਮਝਾ ਦਿੱਤੀ। ਇੱਕ ਪਾਸੇ ਸੀਐਮ ਭਗਵੰਤ ਮਾਨ ਦੇ ਵਾਸਤੇ ਵੀ ਇੱਕ ਵੱਡਾ ਮੌਕਾ ਦੱਸਿਆ ਜਾ ਰਿਹਾ ਹੈ। ਲੋਕ ਕਹਿੰਦੇ ਨੇ, ਚਿੰਤਕ ਕਹਿੰਦੇ ਨੇ ਕਿ ਸੀਐਮ ਭਗਵੰਤ ਮਾਨ ਨੂੰ ਹੁਣ ਇਸ ਤੋਂ ਵੀ ਸਿੱਖ ਲੈ ਲੈਣੀ ਚਾਹੀਦੀ ਹੈ, ਕਿਉਂਕਿ ਜਿਹੜਾ ਲੀਡਰ ਦੂਜੀ ਪਾਰਟੀ ਤੋਂ ਟੁੱਟ ਕੇ ਆਇਆ, ਉਹ ਲੀਡਰ ਆਪਣੀ ਹੋਣ ਵਾਲੀ ਮੌਜੂਦਾ ਪਾਰਟੀ ਦੇ ਨਾਲ ਵਫਾ ਕਰੇ, ਇਹ ਕਿਸ ਤਰ੍ਹਾਂ ਹੋ ਸਕਦਾ? ਖੈਰ, ਆਪਣੇ ਆਪ ਦੇ ਵਿੱਚ ਬਹੁਤ ਵੱਡੇ ਸਵਾਲ ਖੜੇ ਹੋ ਰਹੇ ਨੇ ਇਹਨਾਂ ਮਸਲਿਆਂ ਨੂੰ ਲੈ ਕੇ। ਫਿਲਹਾਲ ਵਿਵਾਦ ਭਖਿਆ ਹੋਇਆ। ਆਮ ਆਦਮੀ ਪਾਰਟੀ ਹੁਣ ਕਿਹੜਾ ਉਮੀਦਵਾਰ ਐਲਾਨੇਗੀ? ਸੁਸ਼ੀਲ ਰਿੰਕੂ ਤਾਂ ਜਾ ਚੁੱਕੇ ਨੇ। ਸੁਸ਼ੀਲ ਰਿੰਕੂ ਨੇ ਸਾਫ਼ ਕਹਿ ਦਿੱਤਾ ਕਿ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਅਲਾਉ ਨਹੀਂ ਕੀਤਾ ਕਿ ਉਹ ਲੋਕਾਂ ਲਈ ਕੰਮ ਕਰ ਸਕਣ। ਪਰ ਦੂਜੇ ਪਾਸੇ ਹੁਣ ਇਹ ਦੇਖਣਾ ਹੋਵੇਗਾ ਕਿ ਆਮ ਆਦਮੀ ਪਾਰਟੀ ਦੀ ਹੁਣ ਅਗਲੀ ਰਣਨੀਤੀ ਕੀ ਹੋਵੇਗੀ। ਕੀ ਹੌਲੀ-ਹੌਲੀ ਕਰਕੇ, ਤੀਲਾ ਤੀਲਾ ਕਰਕੇ ਝਾੜੂ ਖਿੰਡ ਜਾਵੇਗਾ, ਜਾਂ ਫਿਰ ਹੁਣ ਸਮਾਂ ਰਹਿੰਦਿਆਂ ਆਮ ਆਦਮੀ ਪਾਰਟੀ ਦੇ ਤੀਲਿਆਂ ਨੂੰ, ਝਾੜੂ ਦੇ ਤੀਲਿਆਂ ਨੂੰ ਇਕਸਾਰ ਕਰਕੇ ਮਜ਼ਬੂਤੀ ਨਾਲ ਬੰਨ੍ਹ ਲਿਆ ਜਾਂਦਾ, ਇਹ ਵਕਤ ਦੱਸੇਗਾ। ਫਿਲਹਾਲ ਆਮ ਆਦਮੀ ਪਾਰਟੀ ਇਸ ਵੇਲੇ ਸਦਮੇ ਦੇ ਵਿੱਚ ਹੈ। ਇਸ ਸਦਮੇ ਦੇ ਵਿੱਚੋਂ ਕਿੰਨੀ ਛੇਤੀ ਉੱਭਰ ਸਕਦੀ ਹੈ, ਇਹ ਵਕਤ ਦੇ ਉੱਤੇ ਛੱਡਦੇ ਹਾਂ, ਪਰ ਛੇਤੀ ਉੱਭਰ ਜਾਣਾ ਚਾਹੀਦਾ ਕਿਉਂਕਿ ਲੋਕ ਸਭਾ ਚੋਣਾਂ ਸਿਰ ਤੇ ਨੇ। ਆਉਂਦਾ ਸਮਾਂ ਕੀ ਲੈ ਕੇ ਆਵੇਗਾ, ਸਮਾਂ ਦੱਸੇਗਾ। ਫਿਲਹਾਲ ਕਾਂਗਰਸ ਪਾਰਟੀ ਜਿਹੜੀ ਹੈ ਉਹ ਸਾਫ਼ ਤੌਰ ਦੇ ਉੱਤੇ ਇੱਕ ਵੀ ਸਮਾਂ ਗਵਾਉਣਾ ਨਹੀਂ ਚਾਹੁੰਦੀ ਸੁਣਾਉਣ ਦਾ। ਉਸੇ ਦੇ ਚੱਲਦੇ ਲੀਡਰ ਆਪੋਜੀਸ਼ਨ ਪ੍ਰਤਾਪ ਬਾਜਵਾ ਨੇ ਨਹਿਲੇ ਤੇ ਦਹਿਲਾ ਮਾਰਿਆ ਔਰ ਟਵੀਟ ਲਿਖ ਕੇ ਫੌਰੀ ਤੌਰ ਦੇ ਉੱਤੇ ਉਹ ਗੱਲ ਸੁਣਾ ਦਿੱਤੀ ਜਿਹੜੀ ਸਿੱਧੀ ਦਿਲ ਦੇ ਵਿੱਚ ਵੱਜੀ ਹੈ। ਖੈਰ, ਆਉਂਦਾ ਸਮਾਂ ਕੀ ਕੁਝ ਲਿਆਵੇਗਾ, ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.